ਸੰਗਤ ਜੀ, Sant Sai Lok Ji ਦੀ ਅਨੰਤ ਕਿਰਪਾ ਨਾਲ ਅੱਜ ਦੀ ਇਸ ਰੂਹ ਨੂੰ ਛੂਹਣ ਵਾਲੀ ਭਗਤੀ ਯਾਤਰਾ ਵਿੱਚ ਤੁਹਾਡਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਅੱਜ ਅਸੀਂ ਇੱਕ ਅਜਿਹੇ ਪਿਆਰ ਅਤੇ ਸਮਰਪਣ ਦੀ ਗੱਲ ਕਰਨ ਵਾਲੇ ਹਾਂ ਜੋ ਸਿਰਫ ਇੱਕ ਵਾਕ ਵਿੱਚ ਛੁਪਿਆ ਹੈ। ਉਹ ਹੈ, ਮੈਂ ਸਾਈਂ ਲੋਕਾਂ ਦੀ ਕਮਲੀ। ਇਹ ਸਿਰਫ ਸ਼ਬਦ ਨਹੀਂ, ਇੱਕ ਹਾਲਤ ਹੈ, ਇੱਕ ਅਧਿਆਤਮਿਕ ਰਿਸ਼ਤਾ ਹੈ, ਇੱਕ ਪੂਰਾ ਸਮਰਪਣ ਹੈ, ਜਿੱਥੇ ਭਗਤ ਆਪਣੇ ਆਪ ਨੂੰ ਮਾਲਕ ਦੇ ਹਵਾਲੇ ਕਰ ਦਿੰਦਾ ਹੈ। ਰੂਹਾਨੀਅਤ ਤਰੀਕੇ ਨਾਲ ਦੱਸਦੇ ਹਾਂ ਕਿ ਕਮਲੀ ਦਾ ਅਸਲੀ ਮਤਲਬ ਕੀ ਹੈ। ਕਮਲੀ ਇਹ ਉਹ ਨਹੀਂ ਜੋ ਲੋਕ ਸਮਝਦੇ ਹਨ। ਇਹ ਕੋਈ ਮਜ਼ਾਕ ਨਹੀਂ, ਕੋਈ ਕਮੀ ਨਹੀਂ। ਕਮਲੀ ਉਹ ਹੁੰਦੀ ਹੈ ਜੋ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਾਈਂ ਲੋਕ ਬਾਬਾ ਜੀ ਦੇ ਚਰਨਾਂ ਨਾਲ ਜੋੜ ਲਵੇ। ਕਮਲੀ ਉਹ ਹੈ ਜਿਸ ਦਾ ਮਨ ਹੁਣ ਸੰਸਾਰ ਨਾਲ ਨਹੀਂ, Sant Sai Lok Ji ਨਾਲ ਜੁੜ ਚੁੱਕਾ ਹੈ। ਜੋ ਕਹਿੰਦੀ ਹੈ, ਮੇਰੀ ਜ਼ਿੰਦਗੀ ਦਾ ਕੰਟਰੋਲ ਬਾਬਾ ਜੀ ਹੁਣ ਤੇਰੇ ਹੱਥ ਵਿੱਚ ਹੈ। ਜਦੋਂ ਇੱਕ ਰੂਹ ਕਮਲੀ ਬਣ ਜਾਂਦੀ ਹੈ, ਉਹਦੀ ਸੋਚ ਬਦਲਦੀ ਹੈ, ਉਹਦਾ ਦਿਲ ਨਰਮ ਹੁੰਦਾ ਹੈ, ਉਹਦਾ ਡਰ ਟੁੱਟ ਜਾਂਦਾ ਹੈ ਅਤੇ ਉਹਦੀ ਰੂਹ ਸਾਈਂ ਲੋਕ ਬਾਬਾ ਜੀ ਦੀ ਹਜ਼ੂਰੀ ਵਿੱਚ ਵਸ ਜਾਂਦੀ ਹੈ। ਜੋ ਸੰਗਤ ਆਪਣਾ ਆਪ ਬਾਬਾ ਸੰਤ ਸਾਈਂ ਲੋਕ ਹਵਾਲੇ ਕਰ ਦਿੰਦੇ ਹਨ, ਬਾਬਾ ਜੀ ਉਸ ਦਾ ਰਾਹ ਆਪ ਸਵਾਰਦੇ ਹਨ। ਕਮਲੀ ਉਹ ਨਹੀਂ ਜੋ ਹਾਰ ਮੰਨ ਲਵੇ। ਕਮਲੀ ਉਹ ਹੈ ਜੋ ਬਾਬਾ ਜੀ ਦੇ ਆਸਰੇ ਹਰ ਤੂਫਾਨ ਨੂੰ ਮੁਸਕਰਾਹਟ ਨਾਲ ਸਹਿ ਲਵੇ। ਫਿਰ ਬਾਬਾ ਜੀ ਉਹਨਾਂ ਨੂੰ ਕਦੇ ਇਕੱਲਾ ਨਹੀਂ ਛੱਡਦੇ। ਭਾਵੇਂ ਦੁਨੀਆ ਪਿੱਛੇ ਮੁੜ ਜਾਵੇ, ਪਰ ਬਾਬਾ ਜੀ ਕਦੇ ਪਿੱਛੇ ਨਹੀਂ ਮੁੜਦੇ। ਕਮਲੀ ਦੇ ਸਿਰ ਤੇ ਆਪਣਾ ਹੱਥ ਉਹ ਹਮੇਸ਼ਾ ਰੱਖਦੇ ਹਨ। ਕਮਲੀ ਦਾ ਭਰੋਸਾ ਇਹ ਨਹੀਂ ਕਿ ਉਹ ਸਭ ਠੀਕ ਹੋਵੇਗਾ। ਭਰੋਸਾ ਇਹ ਹੈ, ਜੇਕਰ ਠੀਕ ਕੁਝ ਨਾ ਵੀ ਹੋਇਆ ਤਾਂ ਮੇਰਾ ਸਾਈਂ ਲੋਕ ਸੱਚੀ ਸਰਕਾਰ ਮੇਰੇ ਨਾਲ ਹੈ। ਅਤੇ ਸਮਰਪਣ ਉਹ ਹੈ ਜਦੋਂ ਤੁਸੀਂ ਆਪਣੇ ਦੁੱਖ, ਡਰ, ਤਣਾਅ ਬਾਬਾ ਜੀ ਦੇ ਚਰਨਾਂ ਵਿੱਚ ਰੱਖ ਦਿੰਦੇ ਹੋ ਅਤੇ ਕਹਿ ਦਿੰਦੇ ਹੋ, ਜੋ ਵੀ ਬਾਬਾ ਜੀ ਕਰੂ ਉਹੀ ਸਹੀ ਹੈ, ਮੈਂ ਤਾਂ ਤੇਰੀ ਕਮਲੀ ਹਾਂ। ਸਵੇਰ ਦੇ ਸਮੇਂ ਜੋਤ ਦੇ ਸਾਹਮਣੇ ਕੁਝ ਮਿੰਟ ਬਿਲਕੁਲ ਚੁੱਪਚਾਪ ਬੈਠਣਾ, ਇਹ ਕਮਲੀ ਦਾ ਸਭ ਤੋਂ ਵੱਡਾ ਰੂਹਾਨੀ ਹਥਿਆਰ ਹੈ। ਇਹ ਕੁਝ ਮਿੰਟਾਂ ਦੀ ਚੁੱਪ ਰੂਹ ਨੂੰ ਬਾਬਾ ਜੀ ਦੀ ਲਹਿਰ ਨਾਲ ਜੋੜ ਦਿੰਦੀ ਹੈ। ਜਦੋਂ ਸਾਈਂ ਲੋਕਾਂ ਦੀ ਸੰਗਤ ਦਿਲੋਂ ਬੋਲਦੀ ਹੈ, ਮੈਂ ਸਾਈਆਂ ਦੀ ਕਮਲੀ, ਤਾਂ ਬਾਬਾ ਜੀ ਉਸ ਭਾਵਨਾ ਨੂੰ ਆਪਣੀ ਜੋਤ ਵਿੱਚ ਸਾਂਭ ਲੈਂਦੇ ਹਨ।
ਅਤੇ ਇਹ ਪੰਕਤੀ ਰੂਹ ਨੂੰ ਤਿੰਨ ਤੋਹਫੇ ਬਖਸ਼ਦੀ ਹੈ। ਅਹੰਕਾਰ ਦੂਰ ਕਰਦੀ ਹੈ ਅਤੇ ਰੂਹ ਹਲਕੀ ਹੋ ਜਾਂਦੀ ਹੈ। ਡਰ ਨੂੰ ਦੂਰ ਕਰਦੀ ਹੈ ਤੇ ਸੰਗਤ ਨੂੰ ਇਹ ਯਕੀਨ ਆ ਜਾਂਦਾ ਹੈ ਕਿ ਮੇਰੇ ਸਿਰ ਤੇ ਮੇਰੇ ਬਾਬਾ ਜੀ ਦਾ ਹੱਥ ਹੈ। ਸਮੱਸਿਆਵਾਂ ਨੂੰ ਕਾਬੂ ਕਰਦੀ ਹੈ, ਰਾਹ ਆਪਣੇ ਆਪ ਖੁੱਲ੍ਹਣ ਲੱਗਦੇ ਹਨ। ਮੈਂ ਸਾਈਂ ਲੋਕਾਂ ਦੀ ਕਮਲੀ, ਇਹ ਪੰਕਤੀ ਇੱਕ ਮੰਤਰ ਵਾਂਗ ਕੰਮ ਕਰਦੀ ਹੈ। ਇਹ ਇੱਕ ਰੂਹਾਨੀ ਜਾਪ ਹੈ, ਇਹ ਇੱਕ ਦਿਵਿਆ ਕੋਡ ਹੈ। ਜਦੋਂ ਕੋਈ ਕਬੂਲ ਕਰ ਲਵੇ ਕਿ ਮੈਂ ਸਾਈਂ ਲੋਕਾਂ ਦੀ ਕਮਲੀ, ਤਾਂ ਤੁਸੀਂ ਇਹ ਐਲਾਨ ਕਰਦੇ ਹੋ ਕਿ ਮੈਂ ਲੜ ਨਹੀਂ ਰਹਾ, ਮੈਂ ਡਰ ਨਹੀਂ ਰਹਾ, ਮੈਂ ਦੁਨੀਆ ਦੀ ਨਹੀਂ, ਮੈਂ ਸਾਈਂ ਲੋਕਾਂ ਦੀ ਕਮਲੀ ਹਾਂ। ਜੇ ਇਸ ਤਰ੍ਹਾਂ ਮੰਨ ਲਵੋ ਤਾਂ ਫਿਰ ਬਾਬਾ ਜੀ ਉਸ ਦੀ ਜ਼ਿੰਦਗੀ ਵਿੱਚ ਸਮਾਂ ਬਦਲ ਦਿੰਦੇ ਹਨ, ਹਾਲਾਤ ਬਦਲ ਦਿੰਦੇ ਹਨ ਤੇ ਹੌਸਲੇ ਨੂੰ ਆਸਤ ਬਣਾਉਂਦੇ ਹਨ। ਸਾਈਂ ਲੋਕਾਂ ਦੀ ਕਮਲੀ ਦੀ ਜੇਕਰ ਰੋਜ਼ਾਨਾ ਰੂਹਾਨੀ ਖੁਰਾਕ ਦੀ ਗੱਲ ਕਰੀਏ ਤਾਂ ਉਹ ਹੈ ਸਵੇਰ ਦੀ ਜੋਤ ਅੱਗੇ ਚੁੱਪ ਕਰਕੇ ਧਿਆਨ। ਕੋਈ ਮੰਤਰ ਨਹੀਂ, ਕੇਵਲ ਚੁੱਪ, ਕੇਵਲ ਹਾਜ਼ਰੀ। ਦਿਨ ਵਿੱਚ ਘੱਟੋ ਘੱਟ ਗਿਆਰਾਂ ਵਾਰ ਇਹ ਪੰਕਤੀ, ਮੈਂ ਸਾਈਂ ਲੋਕਾਂ ਦੀ ਕਮਲੀ, ਉਹਨਾਂ ਦੀ ਕਿਰਪਾ ਨਾਲ ਸੰਭਲੀ। ਇਹ ਪੰਕਤੀ ਰੂਹ ਤੇ ਰੱਖਿਆ ਕਵਚ ਬਣਾਉਂਦੀ ਹੈ। ਸਾਈਂ ਲੋਕਾਂ ਦੀ ਕਮਲੀ ਕਿਸੇ ਬਾਰੇ ਬੁਰਾ ਨਹੀਂ ਸੋਚਦੀ ਅਤੇ ਨਾ ਹੀ ਉਸ ਦੇ ਦਿਲ ਵਿੱਚ ਨਫ਼ਰਤ ਟਿਕਦੀ ਹੈ। ਦੁੱਖ ਨੇੜੇ ਵੀ ਆਉਣ, ਪਰ ਬਾਬਾ ਜੀ ਉਹਨਾਂ ਨੂੰ ਦੂਰ ਧੱਕ ਦਿੰਦੇ ਹਨ। ਤੂਫਾਨ ਵਿੱਚ ਵੀ ਕਮਲੀ ਹਿੰਮਤ ਨਾਲ ਖੜ੍ਹੀ ਰਹਿੰਦੀ ਹੈ। ਸਾਈਂ ਲੋਕਾਂ ਦੀ ਕਮਲੀ ਇੱਕ ਡੂੰਘੀ ਭਗਤੀ ਦੀ ਸੋਚ ਹੈ। ਉਹ ਸੋਚਦੀ ਹੈ ਕਿ ਜ਼ਿੰਦਗੀ ਦਾ ਸਭ ਤੋਂ ਵੱਡਾ ਤੋਹਫ਼ਾ ਇਹ ਨਹੀਂ ਕਿ ਸਾਨੂੰ ਕੀ ਮਿਲਿਆ, ਸਭ ਤੋਂ ਵੱਡਾ ਤੋਹਫ਼ਾ ਇਹ ਹੈ ਕਿ ਸਾਨੂੰ ਸੰਤ ਸਾਈਂ ਲੋਕ ਬਾਬਾ ਜੀ ਮਿਲੇ ਹਨ। ਜੇਕਰ ਤੁਸੀਂ ਦਿਲੋਂ ਇਹ ਮੰਨ ਲਿਆ ਕਿ ਮੈਂ ਸਾਈਆਂ ਦੀ ਕਮਲੀ, ਤਾਂ ਸਮਝ ਲਵੋ ਤੁਹਾਡੀ ਰੂਹ ਨੇ ਸਾਈਂ ਲੋਕ ਬਾਬਾ ਜੀ ਦੇ ਦਰਬਾਰ ਵਿੱਚ ਆਪਣਾ ਨਾਮ ਦਰਜ ਕਰਵਾ ਲਿਆ ਹੈ। ਸਭ ਸੰਗਤਾਂ ਤੇ ਸਾਈਂ ਲੋਕ ਬਾਬਾ ਜੀ ਮਿਹਰ ਭਰਿਆ ਹੱਥ ਰੱਖਣ, ਇਹੀ ਅਰਦਾਸ ਹੈ ਕਿ ਸਾਈਂ ਲੋਕਾਂ ਦੀ ਕਮਲੀ ਬਣ ਕੇ ਜਿਊਣਾ, ਸਾਈਆਂ ਦੇ ਨਾਮ ਨਾਲ ਰਹਿਣਾ, ਇਹੀ ਸਾਈਂ ਲੋਕਾਂ ਦੀ ਕਮਲੀ ਦੀ ਅਸਲੀ ਭਗਤੀ ਹੈ। ਸੰਗਤ ਜੀ, ਅੱਜ ਦੇਖਦੇ ਹਾਂ ਕਿ ਕੌਣ-ਕੌਣ ਸੰਤ ਸਾਈਂ ਲੋਕ ਦਰਬਾਰ ਵੱਲੋਂ MADHAR MULTIMEDIA ਦੇ ਮਾਧਿਅਮ ਰਾਹੀਂ ਦਿਖਾਈ ਗਈ ਵੀਡੀਓ ਨੂੰ ਬਿਨਾਂ ਸਕਿਪ ਕਰਕੇ ਦੇਖਦਾ ਹੈ ਅਤੇ ਕੌਣ ਵੀਡੀਓ ਨੂੰ ਪੂਰੇ ਪ੍ਰੇਮ ਅਤੇ ਸੱਚੀ ਸ਼ਰਧਾ ਨਾਲ ਦੇਖਦਾ ਸੁਣਦਾ ਹੈ। ਬਾਬਾ ਸੰਤ ਸਾਈਂ ਲੋਕ ਜੀ ਨਾਲ ਜੁੜੀਆਂ ਸਭ ਸੰਗਤਾਂ ਇੱਕ ਅੱਜ ਅਸੀਂ ਸਵਾਲ ਰੱਖਦੇ ਹਾਂ, ਦੇਖਦੇ ਹਾਂ ਕੌਣ-ਕੌਣ ਸਹੀ ਜਵਾਬ ਦਿੰਦਾ ਹੈ। ਹਮੇਸ਼ਾ ਸੰਗਤਾਂ ਸਾਡੇ ਤੋਂ ਕਮੈਂਟ ਕਰਕੇ ਸਵਾਲ ਪੁੱਛਦੇ ਹਨ। ਅੱਜ ਅਸੀਂ ਸੰਗਤਾਂ ਤੋਂ ਇੱਕ ਸਵਾਲ ਪੁੱਛਦੇ ਹਾਂ। ਸਵਾਲ ਇਹ ਹੈ ਕਿ ਮੈਂ ਸੰਤ ਸਾਈਂ ਲੋਕਾਂ ਦੀ ਕਮਲੀ, ਜੋ ਅੱਜ ਦੀ ਵੀਡੀਓ ਦਾ ਟਾਈਟਲ ਵੀ ਹੈ, ਮੈਂ ਸਾਈਂ ਲੋਕਾਂ ਦੀ ਕਮਲੀ, ਇਸ ਵੀਡੀਓ ਵਿੱਚ ਕੁੱਲ ਕਿੰਨੀ ਵਾਰ ਸਾਡੀ ਜ਼ੁਬਾਨ ਤੋਂ ਬੋਲਿਆ ਗਿਆ ਹੈ। ਹੁਣ ਦੇਖਦੇ ਹਾਂ ਕਿ ਕੌਣ-ਕੌਣ ਸਹੀ ਜਵਾਬ ਦਿੰਦਾ ਹੈ। ਜਿਨ੍ਹਾਂ ਦੇ ਵੀ ਜਵਾਬ ਕਮੈਂਟ ਬਾਕਸ ਆਉਣਗੇ, ਉਹਨਾਂ ਸਭ ਸੰਗਤਾਂ ਦੇ ਨਾਮ ਅਗਲੀ ਵੀਡੀਓ ਵਿੱਚ ਬੋਲ ਕੇ ਸਪੈਸ਼ਲ ਧੰਨਵਾਦ ਕੀਤਾ ਜਾਵੇਗਾ। ਸੰਗਤ ਜੀ, ਮੈਂ ਸਾਈਆਂ ਦੀ ਕਮਲੀ ਵੀਡੀਓ ਜੇਕਰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਵਿੱਚ ਜੈ ਸੰਤ ਸਾਈਂ ਲੋਕ ਜੀ ਅਤੇ ਅੱਜ ਦੇ ਸਵਾਲ ਦਾ ਜਵਾਬ ਜ਼ਰੂਰ ਦੇਣਾ ਜੀ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਈਂ ਲੋਕਾਂ ਦੀਆਂ ਹੋਰ ਵੀ ਨਵੀਆਂ ਵੀਡੀਓ ਦੇਖਣ ਲਈ MADHAR MULTIMEDIA ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੋ ਸੰਗਤਾਂ ਪਹਿਲਾਂ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਚੁੱਕੀਆਂ ਹਨ, ਉਹਨਾਂ ਦਾ MADHAR MULTIMEDIA ਦੀ ਟੀਮ ਵੱਲੋਂ ਤਹਿ ਦਿਲੋਂ ਧੰਨਵਾਦ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।